ਇੱਕ ਐਮ ਐਲ ਏ ਸਾਹਿਬ ਦੀ ਹੋਰ ਗੱਲ ਕਰੀਏ, ਗੋਗੀ ਸਾਹਿਬ ਦੀ, ਉਹ ਬੇੜੀ ਠਿੱਲਤੀ ਹੈ ਉਹਨਾਂ ਨੇ Buddha Dariya ਦੇ ਵਿੱਚ, ਤੇ ਕੀ ਭਾਲਦੇ ਫਿਰਦੇ ਨੇ? ਪਰ ਉਹ ਵਿੱਚ ਜਿਹੜਾ ਭਾਲਦੇ ਫਿਰਦੇ ਉਹਨਾਂ ਵਿੱਚ ਸਵਾਲ ਬੜੇ ਨੇ, ਸਰਕਾਰ ਨੂੰ ਸਿੱਧੇ ਸਵਾਲ ਕਰ ਰਹੇ ਨੇ ਉਹ Buddha Dariya ਦੇ ਬਾਰੇ। ਕੀ ਸਵਾਲ ਨੇ ਤੇ ਕੀ ਉਸ 'ਚ ਲੱਭਣ ਨੂੰ ਕੁਝ ਹੈ?
ਸੋਹਣੀ ਵਿੱਚ ਝਨਾਂ ਦੇ ਠਿੱਲ ਪਈ, ਮਹੀਵਾਲ ਨੂੰ ਵਾਜਾਂ ਮਾਰਦੀ।
ਹੂੰ
ਕਿਤੇ ਚੀਮੇ ਦਾ ਗਾਣਾ ਸੁਣਿਓ, ਨਜ਼ਾਰਾ ਆ ਜਾਏਗਾ।
ਜੀ ਜੀ।
ਇਹ ਗੋਗੀ ਸਾਹਿਬ ਜਿਹੜੇ ਆ ਨਾ, ਇਹ ਮੈਨੂੰ ਲੱਗਦਾ ਕਿ ਹੁਣ ਇਹਨਾਂ ਕੰਮਾਂ ਤੇ ਹੀ ਰਹਿ ਗਏ ਆ।
ਹੂੰ
ਜਿਵੇਂ ਗੁਰਦਾਸ ਮਾਨ ਦਾ ਇੱਕ ਗੀਤ ਸੀ, ਬਸ ਬੇਬੇ ਜੋਗਾ ਰਹਿ ਜਾਏਗਾ, ਤੇ ਇਹ ਬਸ ਹੁਣ ਇਹਨਾਂ ਸਟੰਟਾਂ ਜੋਗਾ ਹੀ ਰਹਿ ਗਿਆ ਗੋਗੀ।
ਬਿਲਕੁਲ,
ਉਹ ਕਦੇ ਹਥੌੜਾ ਜਿਹਾ ਚੁੱਕ ਕੇ ਤੇ ਉਹ ਹਨਾ,
ਉਹ ਪੱਥਰ ਜੇ ਤੋੜਨ ਲੱਗ ਜਾਂਦੇ ਕਿ ਨਹੀਂ?
ਹਾਂਜੀ, ਉਹ ਨੀਂਹ ਪੱਥਰ ਜਿਹਾ ਤੋੜਨ ਆ ਗਿਆ।
ਜੀ
ਹਾਂ, ਸੰਨੀ ਦਿਓਲ ਵਾਂਗੂ ਦੇ ਤੇਰੇ ਦੀ ਲੈ ਤੇਰੇ ਦੀ। ਫਿਰ ਹੁਣ ਮਤਲਬ ਜਿਹੜਾ buddha nala ਹੈ, Buddha Dariya ਕਹਿ ਲਓ, ਕਿ ਉਹਦੇ ਵਿੱਚ ਬੇੜੀ ਵਾੜੀ ਫਿਰਦਾ।
ਜੀ,
ਬੰਦਾ ਪੁੱਛੇ ਕੋਈ ਹੈਗਾ ਤਾਂ ਮੋਟਾ ਤਾਜ਼ਾ, ਜੇ ਕੋਈ ਇੱਧਰ ਉੱਧਰ ਨੂੰ ਬੇੜੀ ਸਲਿੱਪ ਕਰ ਗਈ ਕੀ ਬਣੇਗਾ ਯਾਰ?
ਸਹੀ ਗੱਲ ਹੈ, ਬਿਲਕੁਲ ਜੀ।
ਥੋੜਾ ਜਿਹਾ ਮੈਨੂੰ ਲੱਗਦਾ ਪਤਾ ਨਹੀਂ ਜੈਕਟ ਜੀ ਉਹ ਪਾਈ ਸੂ ਕਿ ਨਹੀਂ ਪਾਈ। ਤੇ ਗੱਲ ਇਹ ਆ ਕਿ ਉੱਥੇ ਉਹ ਦਿਖਾਈ ਜਾਂਦੇ ਆ ਕਿ ਆਹ ਦੇਖੋ ਜੀ ਇੱਦਾਂ ਉੱਦਾਂ ਆ। ਗੱਲ ਹਜ਼ੂਰ ਇਹ ਆ ਕਿ ਗੋਗੀ ਸਾਹਿਬ ਹੋਰਾਂ ਨੂੰ ਪਤਾ ਆ ਕਿ ਗੱਲਾਂ ਅਸੀਂ ਕੀਤੀਆਂ ਵੱਡੀਆਂ ਵੱਡੀਆਂ
ਜੀ,
ਤੇ ਪੱਲੇ ਸਾਡੇ ਕੱਖ ਵੀ ਨਹੀਂ, ਪੱਲੇ ਨਹੀਂ ਧੇਲਾ ਤੇ ਕਰਦੀ ਮੇਲਾ ਮੇਲਾ, ਕਿ ਕੁਝ ਵੀ ਨਹੀਂ ਹੈ।
ਹੂੰ ਮੇਲਾ ਮੇਲਾ ਜੀ।
ਲੋਕਾਂ ਨੂੰ ਮੂੰਹ ਕੀ ਵਿਖਾਈਏ, ਇਹ ਆ ਵੀ ਮੂੰਹ ਵਿਖਾਉਣ ਜੋਗੇ ਰਹਿ ਜਾਈਏ ਕਿ ਹਾਂ ਭਾਈ ਮੈਂ ਤੇ ਬੋਲਿਆ ਸਾਂ।
ਹਾਂ, ਮੈਂ ਤੇ ਉਹੀ ਗੱਲ, ਮੈਂ ਤੇ ਕੋਸ਼ਿਸ਼ ਕਰ ਲਿਆ ਜੀ।
ਚਲੋ ਕੋਈ ਮਾੜੀ ਗੱਲ ਨਹੀਂ ਹੈ, ਉਹ ਆਪਦੀ ਸਰਕਾਰ 'ਚ ਜੇ ਬੋਲ ਰਹੇ ਆ ਤਾਂ ਠੀਕ ਆ, ਪਰ ਮਸਲਾ ਇਹ ਆ ਕਿ ਤੁਸੀਂ ਜੇ ਨਹੀਂ ਕਰ ਪਾ ਰਹੇ। ਹੁਣ ਅੱਜ ਮੈਂ ਦੇਖ ਰਿਹਾ ਸੀ ਮਾਨ ਸਾਹਿਬ, ਉਹਨਾਂ ਨੇ ਆ ਸਾਡੇ ਇਲਾਕੇ ਦੇ ਹੀ ਆਪਣੇ ਪਿੰਡ ਫਾਜ਼ਿਲਕਾ ਦੇ ਲਾਗੇ
ਜੀ,
ਨਾਨਕ ਦੋਨਾ, ਤੇਜਾ ਰੋਹਿਲਾ, ਇਸ ਤਰ੍ਹਾਂ ਦੇ ਪਿੰਡ ਆ, ਇਹ ਆਏ ਨੇ ਇੱਥੇ, ਇਹਦੇ 'ਚ ਕੋਈ ਸ਼ੱਕ ਨਹੀਂ ਹੈ। ਜਦੋਂ ਇਹ ਆਪੋਜੀਸ਼ਨ 'ਚ ਸੀਗੇ, ਉਹ ਕਹੀ ਜਾਂਦੇ ਜੀ ਕਿ ਉਹਨਾਂ ਦੇ ਨਲਕੇ ਖਰਾਬ ਹੋ ਗਏ, ਉਹਨਾਂ ਦੀਆਂ ਨਸਲਾਂ ਵਿਚਾਰਿਆਂ ਦੀਆਂ ਗਾਂਹ ਜਿਹੜੀਆਂ ਉਹ ਅੰਗਹੀਣ, ਮੰਦਬੁੱਧੀ ਵਗੈਰਾ ਵਗੈਰਾ।
ਹੂੰ ਹੂੰ
ਤਾਂ ਸਾਹਿਬ ਤੁਸੀਂ ਇਹ ਡਾਟਾ ਪੇਸ਼ ਕਰੋ ਨਾ ਕਿ ਢਾਈ ਸਾਲਾਂ 'ਚ ਕੀ ਸੁਧਾਰ ਹੋਇਆ, ਕਿ ਢਾਈ ਸਾਲਾਂ 'ਚ ਉਹਨਾਂ ਦੀ ਕਿਸਮਤ ਬਦਲ ਗਈ ਹੈ ਕਿ ਅੱਗੇ ਨਾਲੋਂ ਵੀ ਫੁੱਟ ਗਈ ਆ।
ਬਿਲਕੁਲ। ਹੂੰ ਤੇ ਜਵਾਬ ਸਾਹਮਣੇ ਆ ਹੀ ਜਾਣੇ ਆ।
ਵੀ ਗੱਲ ਅੱਛਾ ਦੋ ਹਜ਼ਾਰ ਨੌ ਨੂੰ ਤੁਰ ਲੈਂਦੇ ਆ, ਅਕਾਲੀਆਂ ਦੇ ਰਾਜ ਨੂੰ ਤੁਰ ਲੈਂਦੇ ਆ, ਤਾਂ ਤੁਸੀਂ ਦੱਸੋ ਕਿ ਤੁਸੀਂ ਕੀ ਕੀਤਾ?
ਤੁਸੀਂ ਕੀ ਕੀਤਾ? ਬਿਲਕੁਲ, ਤੁਹਾਡੇ ਕੋਲੇ ਵੀ ਸਮਾਂ ਸੀ, ਮੌਕਾ ਸੀ ਜੀ।
ਗੱਲ ਤੇ ਇੱਥੇ ਆ ਕੇ ਮੁੱਕਦੀ ਹੈ ਨਾ ਬਈ। ਗੱਲ ਇਹ ਆ ਕਿ ਤੁਸੀਂ ਕਹਿੰਦੇ ਸੀ ਇੱਕ ਸਾਲ ਦੇ ਵਿੱਚ ਵਿੱਚ ਅਸੀਂ ਬੁੱਢੇ ਨਾਲੇ ਦਾ ਪਾਣੀ ਸ਼ੁੱਧ ਕਰ ਦਿਆਂਗੇ, ਉਹ ਕਿੱਥੇ ਆ?
ਜੀ।
ਉਹ ਕਿੱਥੇ ਉਹ ਕਿੱਥੇ ਪਾਣੀ ਵਹਿੰਦਾ ਹੈ?
ਉੱਥੇ ਦਾ ਬਿਲਕੁਲ। ਹੂੰ
ਉਹ ਤੁਸੀਂ ਤਾਂ ਉੱਥੇ ਇੱਕ ਪੀ ਲਿਆ ਸੀ ਵੇਈ ਦਾ ਪਾਣੀ ਗਲਾਸ, ਤੇ ਮੁੜ ਕੇ ਪਤਾ ਨਹੀਂ ਕੀ ਕੁਛ ਹੋਇਆ, ਕਹਿੰਦੇ ਜੀ ਇਨਫੈਕਸ਼ਨ ਹੋ ਗਈ, ਪੇਟ ਦੇ ਵਿੱਚ ਇਨਫੈਕਸ਼ਨ ਹੋ ਗਈ ਆ।
ਜੀ, ਹੂੰ ਹੋਣੀ ਹੋ ਸੀ, ਉਹ ਤਾਂ ਹੋਣੀ ਹੋ ਸੀ ਮਿੰਟੂ ਜੀ,
ਗੱਲ ਇਹ ਹੈ ਕਿ ਜਿਹੜੇ ਲੋਕ ਸਭ ਇਹ ਪਾਣੀ ਪੀਂਦੇ ਨੇ ਗਾ, ਹੋਰ ਆਪਸ਼ਨ ਹੀ ਹੈ ਨਹੀਂ ਉਹਨਾਂ ਦੇ ਕੋਲ,
ਜਿਹੜੇ ਰੋਜ਼ ਪੀਂਦੇ ਨੇ, ਲਗਾਤਾਰ ਪੀਂਦੇ ਨੇ, ਉਹਨਾਂ ਦਾ ਤਾਂ ਜੀ।
ਉਹਨਾਂ ਵਾਸਤੇ ਤੁਸੀਂ ਕੀ ਕੀਤਾ ਹੈ?
ਤੁਸੀਂ ਆਪਣਾ ਰਿਪੋਰਟ ਕਾਰਡ ਦਿਓ ਨਾ। ਉਹੀ ਪੁਰਾਣੀ ਹੀਰ ਸ਼ੋਅ ਲੈਂਦੇ ਨੇ, ਸੁਣਾ ਦਿੰਦੇ ਨੇ, ਉਹੀ ਮਾਰਨੀ ਪੜ੍ਹੀ ਜਾਂਦੇ ਆ, ਪੜ੍ਹੀ ਜਾਂਦੇ ਆ।
ਜੀ।
ਸੋ ਇਸ ਕਰਕੇ ਗੋਗੀ ਹੋਰੀ ਜੋ ਕਰ ਰਹੇ ਨੇ ਉਹ ਠੀਕ ਆ, ਰਾਜਨੀਤੀ ਦੇ ਵਿੱਚ ਕਹਿ ਲਓ ਕਿ ਸਟੰਟਬਾਜ਼ੀ ਆ।
ਹੂੰ ਹੂੰ
ਸਾਡੀ ਨਜ਼ਰ ਦੇ ਵਿੱਚ ਇੱਕ ਹੋਰ ਵੀ ਮੈਂ ਕਹੂੰਗਾ ਕਿ ਇਹਨਾਂ ਦੀ ਫੇਲੀਅਰ ਆ। ਦੇਖੋ, ਜਿਹੜਾ ਸਾਡਾ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਹੈ,
ਜੀ,
ਉਹਦੇ 'ਚ ਏ ਗਰੁੱਪ ਦੀਆਂ ਚੌਂਹਠ, ਬੀ ਦੀਆਂ ਇਕਹੱਤਰ, ਸੀ ਦੀਆਂ ਇੱਕ ਸੌ ਸਤਾਈ ਤੇ ਡੀ ਦੀਆਂ ਬਵੰਜਾ, ਕੁੱਲ ਮਿਲਾ ਕੇ ਤਿੰਨ ਸੌ ਚੌਦਾਂ ਅਸਾਮੀਆਂ ਹੀ ਖਾਲੀ ਆ।
ਹੂੰ ਕੰਮ ਕਿੱਥੋਂ ਹੋ ਜਾਣੇ ਫਿਰ?
ਓਵਰਆਲ ਛੇ ਸੌ ਪੰਜਾਹ ਨੇ, ਛੇ ਸੌ ਪੰਜਾਹ ਚੋਂ ਤਿੰਨ ਸੌ ਚੌਦਾਂ ਤੇ ਤੁਹਾਡੀਆਂ ਸੀਟਾਂ ਹੀ ਖਾਲੀ ਨੇ,
ਜੀ, ਲਗਭਗ ਅੱਧੀਆਂ।
ਲਗਭਗ ਅੱਧੀਆਂ।
ਜੀ।
ਤਾਂ ਪ੍ਰਦੂਸ਼ਣ ਕੰਟਰੋਲ ਬੋਰਡ ਹੈ ਜਿਹੜਾ, ਉਹ ਤੇ ਆਪ ਵਿਚਾਰਾ ਕੰਟਰੋਲ ਹੋਇਆ ਪਿਆ ਕਿ ਉਹਦੇ ਕੋਲ ਪੂਰੇ ਜਿਹੜੇ ਆ ਅਫਸਰ ਹੀ ਆ ਨਹੀਂਗੇ।
ਬਿਲਕੁਲ ਬਿਲਕੁਲ। ਜੀ ਜੀ।
ਜਦੋਂ ਮੁੱਢ ਹੀ ਇਸ ਤਰ੍ਹਾਂ ਦਾ ਖਰਾਬ ਹੋਵੇਗਾ ਤੇ ਫਿਰ ਕੀ ਆ? ਸੋ ਇਸ ਵਾਸਤੇ ਇਸ ਮਾਮਲੇ ਦੇ ਵਿੱਚ ਠੀਕ ਹੈ, ਜਿਹਨੇ ਰਾਜਨੀਤੀ ਕਰਨੀ ਆ ਉਹ ਕਰੀ ਜਾਵੇ, ਪਰ ਜੇ ਐਕਸ਼ਨ ਕਰਨਾ ਹੈ ਤਾਂ ਇਹ ਸਾਰਾ ਕੁਝ ਹੈ ਨਾ ਜਿਹੜਾ ਵੱਡੇ ਪੱਧਰ ਤੇ ਉਹ ਲਿਖਣਾ ਪਵੇਗਾ, ਵੱਡੇ ਪੱਧਰ ਤੇ ਕਰਨਾ ਪਵੇਗਾ।
ਜੀ, ਬਿਲਕੁਲ ਬਿਲਕੁਲ।
ਬਾਕੀ ਹੁਣ ਇਹ ਲਹਿਰ ਤਾਂ ਬਣੀ ਆ ਬਈ, ਅਮਿਤੋਜ ਮਾਨ ਹੋਰੀ ਜਾਂ ਲੱਖਾ ਸਿਧਾਣਾ ਜਾਂ ਹੋਰ ਕੁਝ ਸਮਾਜ ਸੇਵੀ ਜਿਹੜੇ ਤੁਰੇ ਤੇ ਹੈਗੇ ਆ, ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਸੁਧਾਰ ਆਪਾਂ ਨੂੰ ਵਿਖਾਈ ਦੇਵੇ।
ਜੀ ਬਿਲਕੁਲ, ਕੋਸ਼ਿਸ਼ ਤਾਂ ਹੈ ਜੀ। ਹੂੰ ਹੂੰ ਬਿਲਕੁਲ। ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਬਸ ਖਬਰਾਂ ਦੇ ਵਿੱਚ ਰਹਿਣ ਵਾਸਤੇ ਤੁਰਿਆ ਫਿਰਦਾ। ਬਿਲਕੁਲ, ਉਹ ਸੋਚ ਸਮਝ ਕੇ ਇੱਕ ਸਟੰਟ ਜੇ ਚੱਲ ਰਹੇ ਆ। ਹਰਪ੍ਰੀਤ ਸਿੰਘ ਜੀ ਕਹਿ ਰਹੇ ਨੇ ਕਿ ਡੇਰਾ ਬਿਆਸ ਤੇ ਵਿਚਾਰ ਵਟਾਂਦਰਾ ਕਰ ਲਓ ਕੋਈ। ਉਧਰ ਦੂਸਰੇ ਪਾਸੇ ਵੀ ਅੱਜ।
ਨਹੀਂ, ਉਹ ਡੇਰਾ ਬਿਆਸ ਦਾ ਦੇਖੋ, ਉਹਨਾਂ ਨੇ ਆਪਣਾ ਉੱਤਰਾਧਿਕਾਰੀ ਜਿਹੜਾ ਢਿੱਲੋਂ ਸਾਹਿਬ ਬਾਬਾ ਜੀ ਹੈ ਜਿਹੜੇ ਗੁਰਿੰਦਰ ਸਿੰਘ ਜੀ ਢਿੱਲੋਂ, ਉਹ ਥਾਪ ਦਿੱਤਾ।
ਜੀ ਜੀ
ਹੁਣ ਗੱਲ ਇਹ ਆ ਕਿ ਮੇਰੀ ਗੱਲ ਸੁਣੋ, ਉਹਨਾਂ ਨੇ ਆਪਦੀ ਗੱਦੀ ਦੇ ਦਿੱਤੀ, ਹੁਣ ਆਪਾਂ ਇਹਦੇ ਤੇ ਕੀ ਗੱਲ ਕਰੀਏ?
ਬਿਲਕੁਲ ਬਿਲਕੁਲ, ਇਹ ਤੇ ਕੀ ਗੱਲ ਹੋ ਸਕਦੀ?
ਉਹ ਡੇਰਾ ਜਿਹੜਾ ਮੰਨ, ਉਹ ਉਹ ਕਹਿਣਗੇ ਕਿ ਤੁਸੀਂ ਜਦੋਂ ਮੰਨਦੇ ਹੀ ਨਹੀਂ ਹੈ ਤੇ ਤੁਸੀਂ ਕੀ ਇਹਦੇ ਤੋਂ ਲੈਣਾ ਦੱਸੋ?
ਹੂੰ
ਉਹ ਤੇ ਬਈ ਇਹ ਤਾਂ ਉਹਨਾਂ ਦੇ ਫਾਲੋਅਰਸ ਵਾਸਤੇ ਕਹਿ ਲਓ ਕਿ ਨਵੀਂ ਗੱਲ ਹੈ, ਸਾਡੇ ਵਾਸਤੇ ਕੀ?
ਜੀ ਜੀ ਜੀ।
ਅੱਛਾ, ਉਹ ਢਿੱਲੋਂ ਗਿਆ ਤੇ ਗਿੱਲ ਆ ਗਿਆ, ਗਿੱਲ ਹੀ ਹੈ ਨਾ।
ਹੂੰ
ਹਾਂ, ਜੱਟਾਂ ਦਾ ਹਿਸਾਬ ਕਿਤਾਬ ਜੱਟਾਂ ਨਾਲ ਹੀ ਹੋ ਗਿਆ।
ਬਸ ਉਹ।
ਆਪ ਦਾ ਰਿਸ਼ਤੇਦਾਰ ਆ, ਪੜ੍ਹਿਆ ਲਿਖਿਆ ਉਹ ਕਹਿ ਲਓ ਕਿ ਨੌਜਵਾਨ ਆ, ਉਹ ਆ ਕੇ ਗੱਦੀ ਸਾਂਭੇਗਾ, ਚਲਾਏਗਾ ਕੰਮ ਕਾਰ।
ਜੀ ਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਬਿਲਕੁਲ।
ਠੀਕ ਹੈ ਜੀ। ਰਾਧਾ ਸੁਆਮੀ ਕਿਸੇ ਨੂੰ ਨਾਰਾਜ਼ ਤੇ ਕਰਦੇ ਨਹੀਂ, ਚਾਹੇ ਮੋਦੀ ਸਾਹਿਬ ਆਵੇ ਚਾਹੇ ਰਾਹੁਲ ਗਾਂਧੀ ਆਵੇ, welcome ਹੈ।
ਜੀ ਬਿਲਕੁਲ ਬਿਲਕੁਲ।
ਉਹ ਕਹਿੰਦੇ ਕਿ ਸਾਡੇ ਵਾਸਤੇ ਤੇ ਸਭ ਅੱਛਾ ਹੀ ਅੱਛਾ ਹੈ ਜੀ, ਆ ਜਾਓ।
ਹੂੰ
ਕੰਮ ਬਈ ਉਹ ਠੀਕ ਹੈ, ਕੁਛ ਆਪਦੇ ਵਧੀਆ ਵੀ ਕਰਦੇ ਆ, ਕੁਛ ਉਹਨਾਂ ਤੇ ਕਹਿ ਲਓ ਕਿ ਡੇਰੇ ਤੇ ਇਲਜ਼ਾਮਾਤ ਵੀ ਲੱਗਦੇ ਆ, ਆ ਜ਼ਮੀਨ ਜਮੂਨ ਵਾਲਾ ਹਿਸਾਬ ਕਿਤਾਬ ਹੈ ਜਿਹੜਾ।
ਜੀ ਬਿਲਕੁਲ। ਹਾਂਜੀ ਹਾਂਜੀ।
ਤਾਂ ਕਹਿਣ ਦਾ ਭਾਵ ਇਹ ਹੈ ਕਿ ਸਾਡੇ ਵਾਸਤੇ ਇੱਕ ਆਮ ਖਬਰ ਆ ਕਿ ਉਹਨਾਂ ਨੇ ਆਪਦਾ ਉੱਤਰਾਧਿਕਾਰੀ ਥਾਪ ਦਿੱਤਾ।
ਜੀ। ਹੂੰ
ਹੁਣ ਉਹਨਾਂ ਨੇ ਚੁਣਨਾ ਸੀਗਾ, ਚੁਣ ਲਿਆ, ਕਿਉਂਕਿ ਉਹ ਗੁਰਿੰਦਰ ਸਿੰਘ ਢਿੱਲੋਂ ਸਾਹਿਬ ਨੇ ਜਿਹੜੇ, ਉਹ ਇੱਕ ਤਾਂ ਕੈਂਸਰ ਉਹਨਾਂ ਨੂੰ ਹੋਇਆ ਹੋਇਆ ਸ਼ਾਇਦ, ਇੱਕ ਹਾਰਟ ਦੀ ਸਮੱਸਿਆ ਹੈ।
ਜੀ। ਹੂੰ
ਤਾਂ ਤੁਹਾਨੂੰ ਪਤਾ ਨਾ ਜਗਮਾਲ ਵਾਲੇ ਡੇਰੇ 'ਚ ਕੀ ਬਣਿਆ, ਮੁੜ ਕੇ ਕਿੰਨਾ ਰੌਲਾ ਪੈਂਦਾ ਹੈ।
ਬਿਲਕੁਲ, ਬਹੁਤ ਰੌਲਾ ਪਿਆ। ਜੀ ਜੀ।
ਸੋ ਇਸ ਵਾਸਤੇ ਬਈ ਉਹਨਾਂ ਨੇ ਚੋਣ ਕੀਤੀ ਆਪਣੀ।
ਪਹਿਲਾਂ ਹੀ ਉਹਨਾਂ ਨੇ ਆਪਦਾ ਸੈੱਟ ਕਰ ਲਿਆ ਕੰਮ, ਬਾਅਦ ਚ ਐਵੇਂ ਲੜੀ ਜਾਓਗੇ ਤੁਸੀਂ, ਹੈ ਨਾ?
ਹਾਂ, ਬਸ ਇਹੀ ਹੁੰਦਾ ਸਾਹਿਬ, ਇਹੀ ਕੁਛ ਆ। ਤਾਂ ਗੱਲ ਇਹ ਆ ਕਿ ਆਉਣ ਵਾਲੇ ਸਮੇਂ 'ਚ ਤੇ ਹਾਲੇ ਡੇਰਾਵਾਦ ਹੋਰ ਵਧਣਾ, ਤੁਸੀਂ ਮੇਰੀ ਗੱਲ ਯਾਦ ਰੱਖਿਓ।
ਜੀ।
ਜਿਵੇਂ ਜਿਵੇਂ ਦੁਨੀਆ 'ਚ ਸਟ੍ਰੈਸ ਵੱਧ ਰਹੀ ਹੈ, ਜਿਵੇਂ ਜਿਵੇਂ ਦੁਨੀਆ ਜਿਹੜੀ ਆ ਜ਼ਹਿਨੀ ਤੌਰ ਤੇ ਜ਼ਹਿਰੀ ਜੀ ਹੋ ਰਹੀ ਆ, ਦੁਖੀ ਜੀ ਹੋ ਰਹੀ ਆ, ਆਵਾਜ਼ਾਰ ਜੀ ਹੋ ਰਹੀ ਆ, ਇਹ ਤੇ ਹਾਲੇ ਹੋਰ ਚੱਲਣਾ ਕੰਮ ਸਾਹਿਬ, ਹੋਰ ਚੱਲੇਗਾ।
ਹੂੰ ਬਿਲਕੁਲ ਜੀ ਬਿਲਕੁਲ, ਭਟਕਿਆ ਬੰਦਾ ਸਹਾਰੇ ਭਾਲਦਾ ਫਿਰਦਾ ਹੈ।
ਤਾਂ ਭਾਈ ਜਿੰਨੇ ਜਾਣਾ ਜਿੰਨੇ ਜਾਣਾ ਬਈ ਉਹਨੂੰ ਮੁਬਾਰਕ ਆ।
ਜੀ।
ਅਸੀਂ ਕਿਸੇ ਬਾਰੇ ਕਦੇ ਧਾਰਮਿਕ ਤੌਰ ਤੇ ਨਾ ਕੋਈ ਮੰਦਾ ਬੋਲਿਆ ਨਾ ਚੰਗਾ ਬੋਲਿਆ। ਤਾਂ ਬਈ ਗੱਲ ਇਹ ਆ ਕਿ ਬਈ ਠੀਕ ਹੈ, ਉਹ ਜਾਈ ਜਾਵੇ, ਸਾਨੂੰ ਕੋਈ ਪ੍ਰੋਬਲਮ ਨਹੀਂ। ਇਹ ਡੇਰਾ ਰਾਧਾ ਸਵਾਮੀਆਂ ਦੇ ਨਾਲ ਜਿਹੜੇ ਜੁੜੇ ਉਹਨਾਂ ਦੇ ਪੈਰੋਕਾਰ, ਉਹਨਾਂ ਵਾਸਤੇ ਤੇ ਬਹੁਤ ਵੱਡੀ ਖਬਰ ਆ।
ਵੱਡੀ ਖਬਰ ਹੈ, ਬਿਲਕੁਲ ਬਿਲਕੁਲ ਜੀ।
ਹਾਂ, ਸਾਡੇ ਵਾਸਤੇ ਇਹ ਕਿ ਉੱਤਰਾਧਿਕਾਰੀ ਉਹਨਾਂ ਨੇ ਚੁਣ ਲਿਆ, ਹੋਰ ਕੀ ਹੈ।
ਜੀ, ਸਾਡੇ ਵਾਸਤੇ ਬਿਲਕੁਲ ਖਬਰ ਹੈ।
ਹਾਂ ਜੀ ਹਾਂ ਜੀ, ਸਾਡੇ ਵਾਸਤੇ ਤੇ ਉਹ ਵੱਡੀ ਖਬਰ ਸੀ ਜਿਹੜੇ ਬਾਬੇ ਦੇ ਦੋ ਭਾਣਜੇ ਸੀਗੇ ਜਿਹੜੇ, ਜੋ ਉਹਨਾਂ ਦੇ ਨਾਲ ਹੋਇਆ ਰੈਲੀਗੇਅਰ ਵਾਲਿਆਂ ਦੇ ਨਾਲ।
ਹੂੰ ਜੀ।
ਉਹ ਪੁੱਛਿਓ ਸਾਡੇ ਤੋਂ ਕਿਤੇ ਕਿ ਉਹਦੇ ਵਿੱਚ ਬਾਬਾ ਜੀ ਨੂੰ ਵੀ ਈਡੀ ਘੇਰਨ ਨੂੰ ਫਿਰਦੀ ਸੀ, ਮੁੜ ਕੇ ਚਲੋ ਭਾਈ ਗੱਲਬਾਤ ਜਿਹੜੀ ਅਗਾਂਹ ਨਿਕਲ ਗਈ, ਬਸ ਠੀਕ ਹੈ। ਸਾਡੇ ਸਾਡੇ ਲਈ ਉਹ ਅਹਿਮ ਖਬਰਾਂ ਹੋ ਜਾਂਦੀਆਂ ਨੇ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਮਿੰਟੂ ਜੀ, ਤੁਸੀਂ ਜ਼ਮੀਨ ਜਾਇਦਾਦ ਦੀ ਗੱਲ ਕੀਤੀ ਹੈ ਨਾ, ਕੋਈ ਸ਼ਬਦ ਤੋਂ ਫਿਰ ਕੋਈ ਖਬਰ ਯਾਦ ਆ ਜਾਂਦੀ ਹੈ।
ਜੀ ਜੀ,
ਆਪਾਂ ਜ਼ਮੀਨ ਨਾਲ ਜੁੜੀ ਖਬਰ ਕਰਦੇ ਹਾਂ ਇੱਕ, ਤੇ ਮੈਂ ਕਮੈਂਟ ਪੜ੍ਹ ਲਵਾਂ ਕੁਛ।
ਨਹੀਂ ਨਹੀਂ, ਲਓ ਜੀ ਸਾਹਿਬ, ਲਓ ਕਮੈਂਟ ਲੈ ਲੈਣ
ਸੱਚ ਦਾ ਪਰਛਾਵਾਂ ਬਾਈ ਜੀ ਕਹਿ ਰਹੇ ਨੇ ਕਿ ਰੋਟੀ ਨਾਲ ਖਾ ਸਕਦੇ ਪੂਰੇ ਮੁਲਕ ਨੂੰ ਇਹਨਾਂ ਦਾ ਹਾਜ਼ਮਾ ਐਡਾ ਸਿਆਸਤਦਾਨਾਂ ਦਾ ਕਹਿੰਦੇ, ਤੇ ਫਿਲਟਰ ਵਾਲਾ ਪਾਣੀ ਪੀਂਦੇ ਪਰ ਖੂਨ ਜਿਹੜਾ ਉਹ ਬਿਨਾਂ ਛਾਣੇ ਪੀ ਜਾਂਦੇ ਆ।
ਜੀ। ਠੀਕ ਹੈ। ਨਹੀਂ ਸਾਹਿਬ, ਇਹ ਤੇ ਹੁਣ ਹੈ ਹੀ ਆ ਕਿ ਬਈ ਜੋ ਸਹਿੰਦਾ ਜਿਹੜਾ ਬੰਦਾ, ਤੇ ਹੁਣ ਮੈਂ ਦੇਖਦਾ ਸਾਡਾ ਅੱਧਾ ਪਿੰਡ ਇੱਕ ਨਲਕੇ ਤੋਂ ਪਾਣੀ ਭਰ ਕੇ ਲੈ ਜਾਂਦਾ, ਸੂਏ ਤੇ ਨਲਕਾ ਉੱਥੋਂ ਲੈ ਕੇ ਜਾਂਦੇ ਆ, ਤੇ ਜਿਹੜਾ ਸਰਦਾ ਪੁੱਜਦਾ ਉਹਦੇ ਘਰ ਪਈ ਲੱਗੇ ਨੇ ਆ ਫਿਲਟਰ ਫੁਲਟਰ ਜੇ ਲੱਗੇ ਆ, ਪ੍ਰਬੰਧ ਹੈਗੇ ਆ।
ਜੀ। ਹੂੰ ਬਿਲਕੁਲ ਬਿਲਕੁਲ ਬਿਲਕੁਲ। ਜੀ
ਤੇ ਇਹੋ ਹੀ ਆ ਕੁਛ, ਜਿਹੜਾ ਸਹਿੰਦਾ ਆ ਉਹ ਬਈ ਫਿਲਟਰ ਲਵਾਵੇ, ਚਾਹੇ ਉਹ ਚਾਹੇ ਵਿਰਾਟ ਕੋਹਲੀ ਵਾਲਾ ਪਾਣੀ ਪੀ ਲਵੇ, ਉਹਨੂੰ ਕੀ ਫਰਕ ਆ। ਪਰ ਫਰਕ ਇਹ ਪੈਂਦਾ ਆ ਕਿ ਇੱਕ ਮਜ਼ਦੂਰ ਆ ਜਿਹੜਾ, ਜਿਹਦੇ ਕੋਲ ਨਲਕਾ ਇੱਕੋ ਇੱਕ ਆਪਸ਼ਨ ਹੁੰਦਾ ਬਾਹਰ ਕੰਮ ਕਰਦੇ ਆ, ਜਿਹਦੇ ਕੋਲ ਨਾ ਬੋਤਲ ਬੰਦ ਪਾਣੀ ਹੁੰਦਾ ਤੇ ਨਾ ਉਹਦੇ ਕੋਲ ਕੋਈ ਹੋਰ ਫਿਲਟਰ ਦਾ ਆਪਸ਼ਨ ਹੁੰਦਾ, ਤਾਂ ਕੀ ਅਸੀਂ ਉਹਦੇ ਉਹਦੇ ਜਿਉਣ ਦਾ ਹੱਕ ਖੋਹ ਲਾਂਗੇ ਯਾਰ?
ਜੀ। ਜੀ। ਪਰ ਜ਼ਰੂਰਤਾਂ ਉਹਨਾਂ ਦੀਆਂ ਵੀ ਨੇ, ਬਿਲਕੁਲ।
ਨਹੀਂ ਸਾਹਿਬ, ਇਸ ਧਰਤੀ ਤੇ ਉਹਨਾਂ ਦਾ ਵੀ ਓਨਾ ਹੱਕ ਆ ਜਿੰਨਾ ਹੱਕ ਅੰਬਾਨੀ ਦਾ ਹੈ, ਅਡਾਨੀ ਦਾ ਹੈ।
ਹਾਂ ਬਿਲਕੁਲ ਜੀ, ਬਿਲਕੁਲ ਜਾਇਜ਼ ਗੱਲ।
ਠੀਕ ਹੈ ਨਾ ਸਾਹਿਬ? ਤੇ ਗੱਲ ਇਹ ਆ ਕਿ ਅਸੀਂ ਉਹਨਾਂ ਦੇ ਹਿੱਸੇ ਦਾ ਜੀਵਨ ਕਿੱਥੇ ਛੱਡਿਆ? ਮੈਨੂੰ ਇਹ ਗੱਲ ਇਮਾਨਦਾਰੀ ਨਾਲ ਦੱਸਿਓ ਕਿ ਅਸੀਂ ਗਰੀਬ ਦੇ ਹਿੱਸੇ ਦਾ ਜੀਵਨ ਖਾਧਾ ਕਿ ਨਹੀਂ ਖਾਧਾ?
ਹੂੰ ਹੂੰ
ਗੰਦ ਪਾਇਆ ਕਾਰਖਾਨੇਦਾਰਾਂ ਨੇ, ਗੰਦ ਪਾਇਆ ਅਮੀਰ ਲੋਕਾਂ ਨੇ, ਤੇ ਜੀਵਨ ਕਿਹਦਾ ਸਭ ਤੋਂ ਜ਼ਿਆਦਾ ਨੁਕਸਾਨਿਆ ਗਿਆ?
ਜੀ ਜੀ ਜੀ।
ਨੁਕਸਾਨਿਆ ਗਿਆ ਗਰੀਬ ਦਾ, ਜਿਹੜਾ ਫਿਲਟਰ ਨਹੀਂ ਲਵਾ ਸਕਦਾ।
ਹੂੰ
ਅੱਜ ਵੀ ਉਹ ਪਾਣੀ ਪੀਂਦਾ ਜਿਹਦੀ ਟੀ ਡੀ ਐਸ ਜਿਹੜੀ ਆ ਉਹ ਹਜ਼ਾਰ ਤੋਂ ਉੱਤੇ ਹੁੰਦੀ ਆ।
ਉੱਤੇ ਫਿਰ ਜੀ, ਬਿਲਕੁਲ ਜੀ ਬਿਲਕੁਲ।
ਜੀ ਸਾਹਿਬ।